ਭੈਣ ਜੀ ਹੁਣਾਂ ਨੂੰ, ਮੈਨੂੰ ਪ੍ਰਿੰਸੀਪਲ ਸਾਹਿਬਾਨ ਨੂੰ ਤੇ ਕੁਛ ਦਿਲ ਕਰਦਾ ਸੀ ਵੀ ਥੋੜਾ ਬਹੁਤ ਤਿਲ ਫੁੱਲ ਅਸੀਂ ਵੀ ਆਪਣਾ ਹਿੱਸਾ ਪਾ ਕੇ ਚੱਲੀਏ, ਤੇ ਸਾਨੂੰ ਬਹੁਤ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ। ਇਹਨਾਂ ਦੇ ਨਾਲ ਤਕਰੀਬਨ ਅੱਧਾ ਪੌਣਾ ਘੰਟਾ ਅਸੀਂ ਅ, ਵਿਚਾਰ ਵਟਾਂਦਰਾ ਕੀਤਾ। ਯਕੀਨ ਜਾਣਿਓ, ਇੰਨਾ ਚੰਗਾ ਲੱਗਾ ਨਾ, ਬਹੁਤ ਮਤਲਬ ਸਾਡੇ ਚ ਖਿਆਲਾਂ ਦੀਆਂ ਇੰਨੀਆਂ ਸਾਂਝਾਂ, ਦਿਲ ਕਰਦਾ ਵੀ ਇੱਥੋਂ ਜਾਈਏ ਨਾ, ਪਰ ਮਜਬੂਰੀ ਹੈ, ਹੁਣ ਕਈ ਕੁਛ ਹੋਰ ਵੀ ਕਰਨਾ ਪੈਂਦਾ। ਸੋ ਬਹੁਤ ਬਹੁਤ ਮਿਹਰਬਾਨੀ ਸਾਰੇ ਪ੍ਰਿੰਸੀਪਲ ਸਾਹਿਬਾਨ, ਸਾਰਾ ਸਟਾਫ ਤੇ ਤੁਹਾਡਾ ਸਾਰਿਆਂ ਦਾ ਬਹੁਤ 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 ਮਿਹਰਬਾਨੀ।
ਅੱਜ ਬੜਾ ਸੁਭਾਗਾ ਦਿਨ ਹੈ ਕਿ ਅੱਜ ਸਾਡੇ ਦਰਮਿਆਨ ਕੈਨੇਡਾ ਦੀ ਧਰਤੀ ਤੋਂ ਸਰਦਾਰ ਬਲਦੇਵ ਸਿੰਘ ਬਾਠ ਜੀ ਆਏ ਆ, ਔਰ ਆਏ ਵੀ ਬੜੇ ਹੀ ਨੇਕ ਕੰਮ ਲਈ ਹੈ, ਆਪਣੀਆਂ ਧੀਆਂ ਨੂੰ ਉਹਨਾਂ ਦੇ ਹੱਥ ਕਲਮ ਫੜਾ ਕੇ ਉਹਨਾਂ ਨੂੰ ਆਪਣੀ ਤਕਦੀਰ ਆਪ ਲਿਖਣ ਦੇ ਕਾਬਲ ਬਣਾਉਣ ਲਈ। ਔਰ ਮੈਨੂੰ ਮਾਣ ਹੈ ਕਿ ਉਹਨਾਂ ਨੇ ਇਸ ਵਿਰਾਸਤੀ ਸੰਸਥਾ ਨੂੰ ਚੁਣਿਆ, ਜਿਨ੍ਹਾਂ ਨਾਲ ਉਹਨਾਂ ਦੀ ਪੁਰਾਣੀ ਸਾਂਝ ਹੈ, ਕਿਉਂਕਿ ਉਹ ਬॉयਜ਼ ਕਾਲਜ ਦੇ ਸਟੂਡੈਂਟ ਹੈ ਔਰ ਉਹਨਾਂ ਨੂੰ ਲੱਗਿਆ ਕਿ ਇਹ ਧੀਆਂ ਦਾ ਕਾਲਜ ਹੈ। ਉਧਰ ਵੀ ਉਹ ਵੱਡੀ ਮਦਦ ਕਰਕੇ ਗਏ ਆ ਔਰ ਅੱਜ ਸਾਡੇ ਕੋਲ ਵੀ ਆਏ ਨੇ ਔਰ ਸਾਡੀਆਂ ਧੀਆਂ ਦੇ ਲਈ ਬਹੁਤ ਵੱਡੀ ਰਕਮ ਜਿਹੜੀ ਹੈ ਉਹ ਸਾਨੂੰ ਦੇ ਕੇ ਜਾ ਰਹੇ ਆ। ਔਰ ਮੈਂ ਉਹਨਾਂ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਇਸ ਰਕਮ ਨੂੰ ਧਰਮ ਦੀ ਪਾਕੀਜ਼ਗੀ ਵਾਂਗ ਖਰਚਾਂਗੀ, ਇੱਕ ਰੁਪਈਆ ਵੀ ਜਿਹੜਾ ਹੈ ਕਿਤੇ ਵੀ ਨਜਾਇਜ਼ ਨਹੀਂ ਖਰਚਾਂਗੀ। ਜਿਸ ਮਨਸ਼ਾ ਦੇ ਨਾਲ, ਜਿਸ ਇੱਛਾ ਦੇ ਨਾਲ ਉਹ ਦੇਣ ਆਏ ਨੇ, ਉਸੇ ਇੱਛਾ ਦੇ ਨਾਲ ਮੈਂ ਇਸ ਕਰਮ ਨੂੰ ਨਿਭਾਵਾਂਗੀ। ਔਰ ਅੱਜ ਉਹਨਾਂ ਨੇ ਇਹ ਰਕਮ ਦੇ ਕੇ ਔਰ ਸਾਡੇ ਨਾਲ ਇੱਕ ਸਾਂਝ ਸਥਾਪਿਤ ਕਰਕੇ ਮੇਰੀ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ। ਮੈਂ ਉਸ ਵਾਹਿਗੁਰੂ ਅੱਗੇ ਇਹੀ ਦੁਆ ਕਰਦੀ ਹਾਂ ਕਿ ਜਿਸ ਤਰ੍ਹਾਂ ਸਾਰੇ ਮੇਰੇ ਤੇ ਯਕੀਨ ਕਰਦੇ ਆ, ਮੈਂ ਇਸੇ ਤਰ੍ਹਾਂ ਆਖਰੀ ਦਮ ਤੱਕ ਇਮਾਨਦਾਰੀ ਨਾਲ ਇਹ ਸੇਵਾ ਨਿਭਾਉਂਦੀ ਰਵਾਂ। ਔਰ ਮੈਂ ਉਹਨਾਂ ਦੇ ਸ਼ਰੀਕੇ ਹਯਾਤ ਭੈਣ ਜੀ ਰੇਸ਼ਮ ਕੌਰ, ਜਿਹੜੇ ਰੇਸ਼ਮ ਦੀਆਂ ਤੰਦਾਂ ਵਰਗੇ ਪਿਆਰੇ ਨੇ, ਮੈਂ ਉਹਨਾਂ ਦੀ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਕਿਉਂਕਿ ਮੈਂ ਇਸ ਗੱਲ ਨੂੰ ਮੰਨਦੀ ਹਾਂ ਕਿ ਹਰ ਮਰਦ ਦੇ ਪਿੱਛੇ ਤਾਕਤ ਇੱਕ ਔਰਤ ਹੁੰਦੀ ਹੈ ਔਰ ਉਹ ਵੀ ਨਾਰੀ ਸਸ਼ਕਤੀਕਰਨ ਦੇ ਪ੍ਰਤੀਕ ਹੀ ਨੇ। ਔਰ ਇਹੀ ਕਾਰਨ ਹੈ ਕਿ ਇੰਨੀ ਪਿਆਰੀ ਔਰਤ ਹੈ ਕਿ ਉਹਨਾਂ ਨੇ ਭਾਜੀ ਹੋਰਾਂ ਨੂੰ ਵੀ ਇਸ ਕੰਮ ਤੇ ਲਾਇਆ ਹੈ ਕਿ ਧੀਆਂ ਨੂੰ ਪੜਾਉਣਾ ਬਹੁਤ ਜ਼ਰੂਰੀ ਹੈ। ਵਿਆਹ ਕਰਦੇ ਨੇ ਧੀਆਂ ਦੇ, ਹੋਰ ਵੀ ਬੜਾ ਕੁਝ ਕਰਦੇ ਨੇ, ਪਰ ਮੈਂ ਹਮੇਸ਼ਾ ਇਹੀ ਕਹਿੰਦੀ ਆ ਕਿ ਸਭ ਤੋਂ ਪਹਿਲੀ ਲੋੜ ਜਿਹੜੀ ਹੈ ਉਹ ਧੀਆਂ ਨੂੰ ਆਪਾਂ ਪੜ੍ਹਾ ਲਿਖਾ ਕੇ ਆਪਣੇ ਪੈਰਾਂ ਸਿਰ ਕਰ ਦਈਏ, ਇਕਨੋਮਿਕਲੀ ਇੰਡੀਪੈਂਡੈਂਟ ਹੋ ਜਾਣ, ਤਾਂ ਕਿ ਉਹ ਸਮਾਜ ਵਿੱਚ ਬੇਖੌਫ ਹੋ ਕੇ ਆਪਣੇ ਪੈਰ ਪੱਟ ਸਕਣ। ਇੱਕ ਵਾਰੀ ਫਿਰ ਮੈਂ ਸਰੀ ਦੀ ਧਰਤੀ ਤੋਂ ਆਏ ਸਾਰੇ ਸਾਰੀਆਂ ਅਜ਼ੀਮ ਹਸਤੀਆਂ ਦੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਮੈਂ ਹਮੇਸ਼ਾ ਇਹਨਾਂ ਦੀ ਰਿਣੀ ਰਹਾਂਗੀ ਜੋ ਸੰਸਥਾ ਦੀ ਮਦਦ ਇਹ ਕਰ ਰਹੇ ਆ।
ਜਦੋਂ ਮੈਨੂੰ ਇਹ ਐਗਜ਼ਾਮਪਲ ਮੇਰੇ ਦਿਮਾਗ 'ਚ ਆਈ, ਮੇਰੀ ਦਾਦੀ ਚਰਖੇ ਨੂੰ ਸੱਜੇ ਹੱਥ ਨਾਲ ਤੇ ਖੱਬੇ ਹੱਥ ਦੇ ਨਾਲ ਉਹ ਪੂਣੀ ਹੁੰਦੀ ਸੀ। ਉਹ ਪੂਣੀ ਜਿਹੜੀ ਪੋਟੇ ਸੀ ਆ, ਉਹ ਪੂਣੀ ਦੇ ਜਿਹੜਾ ਤੰਦ ਸੀ, ਉਹਨੂੰ ਇਸ ਦੇਖੋ ਇਹਦਾ ਆਰ ਪੀ ਐਮ, ਇਹਦਾ ਰਿਦਮ ਉਨੇ ਹੀ ਚੱਕਰ 'ਚ ਰੱਖਣਾ, ਇਹਦੀ ਸਪੀਡ ਨੂੰ ਮੱਦੇਨਜ਼ਰ ਰੱਖ ਕੇ ਤੱਕਾ ਘੁੰਮਦਾ।
ਕੋਆਰਡੀਨੇਸ਼ਨ।
ਉਹ ਜਦੋਂ ਇੱਥੋਂ ਪੂਣੀ ਤੋਂ ਇੱਦਾਂ ਲੈ ਕੇ ਜਾਂਦੇ ਸੀ ਗਲੋਟੇ ਬਣਾਉਣ ਨੂੰ, ਦੇਖੋ ਆ ਪੋਟਿਆਂ ਦੇ ਵਿੱਚ ਜਾਦੂ, ਜੇ ਜ਼ਿਆਦਾ ਅਸੀਂ ਛੱਡਦੇ ਆ ਤੇ ਉਹ ਇੱਕ ਫਾਇ ਜੇ ਰਹਿ ਜਾਂਦੇ ਆ। ਉਹ ਇੰਨੀ ਮਿਕਦਾਰ ਦੇ ਸਪੀਡ ਨੇ ਤੇ ਸਾਰੇ ਕਹਿੰਦਾ ਦੇਖੋ ਕੋਆਰਡੀਨੇਸ਼ਨ ਜ਼ਿੰਦਗੀ ਦਾ, ਉਹ ਇਸ ਤਰੀਕੇ ਦੇ ਨਾਲ ਉਹ ਲਾਉਂਦੇ ਸੀ, ਇੱਦਾਂ ਲਿਜਾਣੀ ਫਿਰ ਵਾਪਸ ਲਿਆਉਣੀ ਤੇ ਗਲੋਟਾ ਲਾ ਕੇ।
ਮੇਰਾ ਨਾਮ ਹੈਗਾ ਸੁਰਜੀਤ ਸਿੰਘ ਬਾਠ ਤੇ ਅਸੀਂ ਆਪਣੇ ਮਲ ਕਜ਼ਨ ਬ੍ਰਦਰ ਦੇ ਨਾਲ ਬਲਦੇਵ ਸਿੰਘ ਬਾਠ, ਬਾਕੀ ਜਰਨੈਲ ਸਿੰਘ ਤੇ ਕੁਲਵਿੰਦਰ ਸਿੰਘ ਬਾਠ, ਅਸੀਂ ਸਾਰੇ ਇੱਥੇ ਆਏ ਭੈਣ ਜੀ ਅ, ਭੈਣ ਜੀ ਹੁਣਾਂ ਨੂੰ ਮਿਲਣ, ਪ੍ਰਿੰਸੀਪਲ ਸਾਹਿਬਾਨ ਨੂੰ, ਤੇ ਕੁਛ ਦਿਲ ਕਰਦਾ ਸੀ ਵੀ ਥੋੜ੍ਹਾ ਬਹੁਤ ਤਿਲ ਫੁੱਲ ਅਸੀਂ ਵੀ ਆਪਣਾ ਹਿੱਸਾ ਪਾ ਕੇ ਚੱਲੀਏ ਤੇ ਸਾਨੂੰ ਬਹੁਤ ਖੁਸ਼ੀ ਹੋਈ ਇਹਨਾਂ ਨੂੰ ਮਿਲ ਕੇ। ਇਹਨਾਂ ਦੇ ਨਾਲ ਤਕਰੀਬਨ ਅੱਧਾ ਪੌਣਾ ਘੰਟਾ ਅਸੀਂ ਅ, ਵਿਚਾਰ ਵਟਾਂਦਰਾ ਕੀਤਾ। ਯਕੀਨ ਜਾਣਿਓ ਇੰਨਾ ਚੰਗਾ ਲੱਗਾ ਨਾ, ਬਹੁਤ ਮਤਲਬ ਸਾਡੇ 'ਚ ਖਿਆਲਾਂ ਦੀਆਂ ਇੰਨੀਆਂ ਸਾਂਝਾਂ, ਦਿਲ ਕਰਦਾ ਵੀ ਇੱਥੋਂ ਜਾਈਏ ਨਾ, ਪਰ ਮਜਬੂਰੀ ਹੈ ਹੁਣ ਕਈ ਕੁਛ ਹੋਰ ਵੀ ਕਰਨਾ ਪੈਂਦਾ। ਸੋ ਬਹੁਤ ਬਹੁਤ ਮਿਹਰਬਾਨੀ ਸਾਰੇ ਪ੍ਰਿੰਸੀਪਲ ਸਾਹਿਬਾਨ, ਸਾਰਾ ਸਟਾਫ ਤੇ ਤੁਹਾਡਾ ਸਾਰਿਆਂ ਦਾ ਬਹੁਤ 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 ਮਿਹਰਬਾਨੀ।
ਅੱਜ ਬੜਾ ਸੁਭਾਗਾ ਦਿਨ ਹੈ ਕਿ ਅੱਜ ਸਾਡੇ ਦਰਮਿਆਨ ਕੈਨੇਡਾ ਦੀ ਧਰਤੀ ਤੋਂ ਸਰਦਾਰ ਬਲਦੇਵ ਸਿੰਘ ਬਾਠ ਜੀ ਆਏ ਆ ਔਰ ਆਏ ਵੀ ਬੜੇ ਹੀ ਨੇਕ ਕੰਮ ਲਈ ਹੈ, ਆਪਣੀਆਂ ਧੀਆਂ ਨੂੰ ਉਹਨਾਂ ਦੇ ਹੱਥ ਕਲਮ ਫੜਾ ਕੇ ਉਹਨਾਂ ਨੂੰ ਆਪਣੀ ਤਕਦੀਰ ਆਪ ਲਿਖਣ ਦੇ ਕਾਬਲ ਬਣਾਉਣ ਲਈ। ਔਰ ਮੈਨੂੰ ਮਾਣ ਹੈ ਕਿ ਉਹਨਾਂ ਨੇ ਇਸ ਵਿਰਾਸਤੀ ਸੰਸਥਾ ਨੂੰ ਚੁਣਿਆ ਜਿਨ੍ਹਾਂ ਨਾਲ ਉਹਨਾਂ ਦੀ ਪੁਰਾਣੀ ਸਾਂਝ ਹੈ, ਕਿਉਂਕਿ ਉਹ ਬॉयਜ਼ ਕਾਲਜ ਦੇ ਸਟੂਡੈਂਟ ਹੈ ਔਰ ਉਹਨਾਂ ਨੂੰ ਲੱਗਿਆ ਕਿ ਇਹ ਧੀਆਂ ਦਾ ਕਾਲਜ ਹੈ। ਉਧਰ ਵੀ ਉਹ ਵੱਡੀ ਮਦਦ ਕਰਕੇ ਗਏ ਆ ਔਰ ਅੱਜ ਸਾਡੇ ਕੋਲ ਵੀ ਆਏ ਨੇ ਔਰ ਸਾਡੀਆਂ ਧੀਆਂ ਦੇ ਲਈ ਬਹੁਤ ਵੱਡੀ ਰਕਮ ਜਿਹੜੀ ਹੈ ਉਹ ਸਾਨੂੰ ਦੇ ਕੇ ਜਾ ਰਹੇ ਆ। ਔਰ ਮੈਂ ਉਹਨਾਂ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਇਸ ਰਕਮ ਨੂੰ ਧਰਮ ਦੀ ਪਾਕੀਜ਼ਗੀ ਵਾਂਗ ਖਰਚਾਂਗੀ, ਇੱਕ ਰੁਪਈਆ ਵੀ ਜਿਹੜਾ ਹੈ ਕਿਤੇ ਵੀ ਨਜਾਇਜ਼ ਨਹੀਂ ਖਰਚਾਂਗੀ। ਜਿਸ ਮਨਸ਼ਾ ਦੇ ਨਾਲ, ਜਿਸ ਇੱਛਾ ਦੇ ਨਾਲ ਉਹ ਦੇਣ ਆਏ ਨੇ, ਉਸੇ ਇੱਛਾ ਦੇ ਨਾਲ ਮੈਂ ਇਸ ਕਰਮ ਨੂੰ ਨਿਭਾਵਾਂਗੀ। ਔਰ ਅੱਜ ਉਹਨਾਂ ਨੇ ਇਹ ਰਕਮ ਦੇ ਕੇ ਔਰ ਸਾਡੇ ਨਾਲ ਇੱਕ ਸਾਂਝ ਸਥਾਪਿਤ ਕਰਕੇ ਮੇਰੀ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ। ਮੈਂ ਉਸ ਵਾਹਿਗੁਰੂ ਅੱਗੇ ਇਹੀ ਦੁਆ ਕਰਦੀ ਹਾਂ ਕਿ ਜਿਸ ਤਰ੍ਹਾਂ ਸਾਰੇ ਮੇਰੇ ਤੇ ਯਕੀਨ ਕਰਦੇ ਆ, ਮੈਂ ਇਸੇ ਤਰ੍ਹਾਂ ਆਖਰੀ ਦਮ ਤੱਕ ਇਮਾਨਦਾਰੀ ਨਾਲ ਇਹ ਸੇਵਾ ਨਿਭਾਉਂਦੀ ਰਵਾਂ। ਔਰ ਮੈਂ ਉਹਨਾਂ ਦੇ ਸ਼ਰੀਕੇ ਹਯਾਤ ਭੈਣ ਜੀ ਰੇਸ਼ਮ ਕੌਰ, ਜਿਹੜੇ ਰੇਸ਼ਮ ਦੀਆਂ ਤੰਦਾਂ ਵਰਗੇ ਪਿਆਰੇ ਨੇ, ਮੈਂ ਉਹਨਾਂ ਦੀ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਕਿਉਂਕਿ ਮੈਂ ਇਸ ਗੱਲ ਨੂੰ ਮੰਨਦੀ ਹਾਂ ਕਿ ਹਰ ਮਰਦ ਦੇ ਪਿੱਛੇ ਤਾਕਤ ਇੱਕ ਔਰਤ ਹੁੰਦੀ ਹੈ ਔਰ ਉਹ ਵੀ ਨਾਰੀ ਸਸ਼ਕਤੀਕਰਨ ਦੇ ਪ੍ਰਤੀਕ ਹੀ ਨੇ। ਔਰ ਇਹੀ ਕਾਰਨ ਹੈ ਕਿ ਇੰਨੀ ਪਿਆਰੀ ਔਰਤ ਹੈ ਕਿ ਉਹਨਾਂ ਨੇ ਭਾਜੀ ਹੋਰਾਂ ਨੂੰ ਵੀ ਇਸ ਕੰਮ ਤੇ ਲਾਇਆ ਹੈ ਕਿ ਧੀਆਂ ਨੂੰ ਪੜ੍ਹਾਉਣਾ ਬਹੁਤ ਜ਼ਰੂਰੀ ਹੈ।
ਵਿਆਹ ਕਰਦੇ ਨੇ ਧੀਆਂ ਦੇ, ਹੋਰ ਵੀ ਬੜਾ ਕੁਝ ਕਰਦੇ ਨੇ, ਪਰ ਮੈਂ ਹਮੇਸ਼ਾ ਇਹੀ ਕਹਿੰਦੀ ਆ ਕਿ ਸਭ ਤੋਂ ਪਹਿਲੀ ਲੋੜ ਜਿਹੜੀ ਹੈ ਉਹ ਧੀਆਂ ਨੂੰ ਆਪਾਂ ਪੜ੍ਹਾ ਲਿਖਾ ਕੇ ਆਪਣੇ ਪੈਰਾਂ ਸਿਰ ਕਰ ਦਈਏ, ਇਕਨੋਮਿਕਲੀ ਇੰਡੀਪੈਂਡੈਂਟ ਹੋ ਜਾਣ, ਤਾਂ ਕਿ ਉਹ ਸਮਾਜ ਵਿੱਚ ਬੇਖੌਫ ਹੋ ਕੇ ਆਪਣੇ ਪੈਰ ਪੱਟ ਸਕਣ। ਇੱਕ ਵਾਰੀ ਫਿਰ ਮੈਂ ਸਰੀ ਦੀ ਧਰਤੀ ਤੋਂ ਆਏ ਸਾਰੇ ਸਾਰੀਆਂ ਅਜ਼ੀਮ ਹਸਤੀਆਂ ਦੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਮੈਂ ਹਮੇਸ਼ਾ ਇਹਨਾਂ ਦੀ ਰਿਣੀ ਰਹਾਂਗੀ ਜੋ ਸੰਸਥਾ ਦੀ ਮਦਦ ਇਹ ਕਰ ਰਹੇ ਆ। ਸ਼ੁਕਰੀਆ।
ਅੱਜ ਖਾਲਸਾ ਕਾਲਜ ਵਿਖੇ ਸਰਦਾਰ ਬਲਦੇਵ ਸਿੰਘ ਬਾਠ, ਜਿਹੜਾ ਕਿ ਬਸੰਤ ਮੋਟਰ ਜੀ ਤੇ ਜਿੱਥੇ ਇਹਨਾਂ ਨੇ ਭਾਈ ਕਨ੍ਹਈਆ ਜੀ ਟਰਸਟ ਵੀ ਬਣਾਇਆ ਹਰਦੋ ਫਰੋਲਾ ਪਿੰਡ 'ਚ, ਹੋਰ ਵੀ ਵੱਡੇ ਕਾਰਜ ਕਰਦੇ ਆ। ਅੱਜ ਉਸ ਜਗ੍ਹਾ ਆਏ ਆ ਜਿੱਥੇ ਉਹ ਆਪ ਵਿੱਦਿਆ ਪ੍ਰਾਪਤ ਪਹਿਲਾਂ ਖਾਲਸਾ ਕਾਲਜ, ਲਾਇਲਪੁਰ ਖਾਲਸਾ ਕਾਲਜ ਜਲੰਧਰ ਪੜ੍ਹਦੇ ਰਹੇ ਤੇ ਉਸ ਯਾਦ ਨੂੰ ਤਾਜ਼ਾ ਰੱਖਣ ਲਈ ਮਿੱਟੀ ਦੇ ਨਾਲ ਮੋਹ ਦੇ ਨਾਲ ਜਿੱਥੇ ਆਏ ਆ, ਉਹਦੇ ਨਾਲ ਹੀ ਜਿੱਥੇ ਉੱਥੇ ਵੀ ਉਸ ਕਾਲਜ ਲਈ ਵੀ ਲੱਖ ਰੁਪਈਆ ਦੇ ਕੇ ਆਏ ਤੇ ਇਸ ਲੜਕੀਆਂ ਦੇ ਕਾਲਜ ਲਈ ਵੀ ਜਿੱਦਾਂ ਪ੍ਰਿੰਸੀਪਲ ਸਾਹਿਬ ਨੇ ਕਿਹਾ ਤੇ ਇੱਥੇ ਲਈ ਵੀ ਉਹਨਾਂ ਨੇ ਜਿਹੜੀ ਇਹ ਸ਼ੁਰੂਆਤ ਕੀਤੀ ਆ, ਮੈਂ ਇਹਦਾ ਜਿੱਥੇ ਬਹੁਤ ਉਹਨਾਂ ਦਾ ਧੰਨਵਾਦ ਕਰਦਾ। ਤੇ ਇਹਦੇ ਨਾਲ ਨਾਲ ਹੀ ਜਿਹੜੇ ਆਪਣੇ ਪਿੰਡ ਦੇ ਨਗਰ ਦੇ ਨਾਲ ਨਾਲ ਦੇ ਨਗਰਾਂ ਲਈ ਵੀ ਉਹਨੇ ਪੰਜ ਤਰੀਕ ਨੂੰ ਵੀ ਪੰਜ ਮਾਰਚ ਨੂੰ ਜਿਹੜਾ ਇਕੱਠ ਕਰ ਰਹੇ ਆ ਸਾਰੇ ਬੱਚਿਆਂ ਦੇ ਸਕੂਲਾਂ ਦਾ, ਤੇ ਉੱਥੇ ਲਈ ਵੀ ਸਾਰਿਆਂ ਨੂੰ ਸੱਦਾ ਦਿੱਤਾ। ਉਹਨਾਂ ਦੇ ਨਾਲ ਉਹਨਾਂ ਦੇ ਜਿੰਨੇ ਵੀ ਕਜ਼ਨ ਤੇ ਉਹ ਭੈਣ ਜੀ ਰੇਸ਼ਮ ਕੌਰ ਤੇ ਬਾਕੀ ਸਾਰੀਆਂ ਬੀਬੀਆਂ ਜਿੰਨੀਆਂ ਵੀ ਆਈਆਂ, ਮੈਂ ਉਹਨਾਂ ਸਾਰਿਆਂ ਦਾ ਹੀ ਬਹੁਤ ਧੰਨਵਾਦ ਇਸ ਕਰਕੇ ਵੀ ਕਰਦਾ, ਜਦੋਂ ਵੀ ਕੋਈ ਇੱਥੇ ਕੋਈ ਵੀ ਫੰਕਸ਼ਨ ਹੁੰਦਾ ਆ ਪਿੰਡ ਇਲਾਕੇ 'ਚ, ਸਾਰੇ ਸਮੁੱਚੇ ਤੌਰ 'ਤੇ ਇਕੱਠੇ ਹੋ ਕੇ ਆਉਂਦੇ ਆ। ਮੈਂ ਵੀ ਆਪਣੇ ਵੱਲੋਂ ਉਹਨਾਂ ਲਈ ਪਿੰਡ ਨਗਰ ਵੱਲੋਂ ਇਲਾਕੇ ਵੱਲੋਂ ਬਹੁਤ ਬਹੁਤ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ ਤੇ ਪ੍ਰਿੰਸੀਪਲ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ, ਉਹਨਾਂ ਤੋਂ ਅਸੀਂ ਬੜੇ ਪ੍ਰਭਾਵਿਤ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਰਹਿ ਗਈ, ਨਰਿੰਜਨ ਸਿੰਘ ਢੇਸੀ ਜਿਹੜੇ ਉਹਨਾਂ ਕੋਲੋਂ ਬਲਦੇਵ ਸਿੰਘ ਬਾਠ ਪੜ੍ਹਦੇ ਰਹੇ, ਉਹਨਾਂ ਦੀ ਯਾਦ 'ਚ ਅੱਜ ਇਹਨਾਂ ਨੇ, ਕਿਉਂਕਿ ਢੇਸੀ ਸਾਹਿਬ ਨੇ ਜਿੱਥੇ ਸੰਸਥਾ ਲਈ ਬਹੁਤ ਵੱਡਾ ਕੁਛ ਕੀਤਾ ਤੇ ਉਹਨਾਂ ਨੇ ਜਦੋਂ ਵਿਦੇਸ਼ ਵੀ ਗਏ ਆ ਉਦੋਂ ਵੀ ਜਿਹੜਾ ਸਿੱਖੀ ਲਈ ਵੀ ਆ ਬਹੁਤ ਕੁਛ ਉਹਨਾਂ ਨੇ ਕੀਤਾ, ਤੇ ਅੱਜ ਉਹਨਾਂ ਦੀ ਜਿਹੜੀ ਲਿਖੀ ਪੁਸਤਕ ਆ ਉਹ ਵੀ ਜਾਰੀ ਕੀਤੀ ਗਈ ਤੇ ਉਹਨਾਂ ਦਾ ਬੇਟੇ ਜਗਰੂਪ ਸਿੰਘ ਢੇਸੀ ਵੀ ਸਾਡੇ ਵਿੱਚ ਆ, ਉਹਨਾਂ ਦੀ ਪੋਤਰੀ ਵੀ ਵਿੱਚ ਆਈ ਆ ਤੇ ਸਾਰੇ ਜਿੱਥੇ ਆਏ ਆ, ਮੈਂ ਆਸ ਕਰਦਾ ਪਈ ਉਹ ਢੇਸੀ ਸਾਹਿਬ ਦੀ ਅਸੀਂ ਜਿਹੜੇ ਪਾਏ ਪੂਰਨੇ ਆ ਉਹਨਾਂ 'ਤੇ ਥੋੜ੍ਹਾ ਵੀ ਚੱਲ ਸਕੀਏ, ਆਪਣੇ ਆਪ ਨੂੰ ਮਾਣ ਮਹਿਸੂਸ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਕਹੂੰਗਾ, ਸ਼ੁਕਰਾਨਾ ਕਹੂੰਗਾ ਕਿ PUNJAB DAINIK NEWS ਵਾਲਿਆਂ ਨਾਲ ਇਹ ਕਵਰ ਕਰ ਰਹੇ ਆ ਅੱਜ ਦਾ।
ਅੱਜ ਵੀਹ ਤਰੀਕ ਫਰਵਰੀ ਤੇ ਮੈਨੂੰ ਐਵੇਂ ਜਾਪ ਰਿਹਾ, ਅੱਜ Khalsa College for Boys and Khalsa College for Womens, ਅੱਜ ਮੈਨੂੰ ਯਾਦ ਉੱਨੀ ਸੌ ਉਣਾਸੀ ਦਾ ਮੈਂ ਸਟੂਡੈਂਟ ਆ ਤੇ ਬਸ ਉਦਾਂ ਹੀ ਅਨੁਭਵ ਹੋ ਰਿਹਾ ਜਦੋਂ ਇਸ ਸੜਕ ਤੇ ਤੁਰਦੇ ਅੰਦਰ ਆਏ ਆ। ਬੜੀ ਖੁਸ਼ਕਿਸਮਤੀ ਆ ਕਿ ਮੌਕਾ ਮਿਲਿਆ। ਮੈਂ ਪਹਿਲਾਂ ਵੀ ਇਸ ਗੱਲ ਨੂੰ ਦੁਹਰਾਉਣਾ ਹੁਣ ਦੁਬਾਰਾ ਕਿ ਦਰਅਸਲ ਦੁਨੀਆ ਦੇ ਵਿੱਚ ਇਨਸਾਨ ਜੇ ਰਿਣੀ ਆ ਤੇ ਇੱਕ ਆਪਣੇ ਮਾਤਾ ਪਿਤਾ ਦਾ ਤੇ ਇੱਕ ਵਿਦਿਆਲਿਆਂ ਦਾ। ਸੋ ਅਸੀਂ ਕਰਜ਼ ਨਹੀਂ ਉਤਾਰ ਸਕਦੇ ਦੋਨਾਂ ਦਾ, ਪਰ ਖਾਲਸਾ ਕਾਲਜ ਨੇ ਹੀ ਸਾਨੂੰ ਇਸ ਯੋਗ ਬਣਾਇਆ। ਕਿਸੇ ਹੋਰ ਧਰਤੀ ਦੇ ਉੱਤੇ ਅਸੀਂ ਮਹਿਕੇ ਤੇ ਉਹ ਮਹਿਕ ਵਾਪਸ ਆਪਣੇ ਜ਼ਮੀਨ ਤੇ ਲਿਆਂਦੀ। ਪੰਜਾਬ ਚ ਆਉਂਦੇ ਆ, ਮਿਲਦੇ ਗਿਲਦੇ ਆ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਪਹਿਲਾਂ ਖਾਲਸਾ ਕਾਲਜ ਫਾਰ ਬॉयਜ਼ ਉਧਰ ਚਾਹ ਪਾਣੀ ਪੀਤਾ, ਬੜਾ ਇੰਜੋਏ ਕੀਤਾ, ਗੱਲਾਂ ਬਾਤਾਂ ਸਾਂਝੀਆਂ ਕੀਤੀਆਂ, ਬੱਚਿਆਂ ਨਾਲ ਕੀਤੀਆਂ, ਆਨਰੇਬਲ ਪ੍ਰਿੰਸੀਪਲ ਸਾਹਿਬਾਨ, ਭੈਣ ਜੀ ਬਲਬੀਰ ਹੋਣਾ ਨਾਲ, ਸਾਰਿਆਂ ਨਾਲ। ਤੇ ਇੱਧਰ ਜਦੋਂ ਆਏ ਆ, ਇੱਕ ਬਹੁਤ ਅਨੁਭਵ ਹੋਇਆ ਕਿ ਕਿੰਨੀ ਜ਼ਰੂਰਤ ਆ ਉਹਨਾਂ ਇਨਸਾਨਾਂ ਦੀ ਇਸ ਧਰਤੀ ਦੇ ਉੱਤੇ ਜਿਹੜੇ ਆਪਣਾ ਯੋਗਦਾਨ ਦੇ ਰਾਹੀਂ ਵਿੱਦਿਆ ਦੇ ਵਿੱਚ, ਖਾਸ ਕਰਕੇ ਨਵਜੋਤ ਜੀ ਉਹਨਾਂ ਦਾ ਜੋ ਕੁਛ ਵੀ ਇਹ ਕਰ ਰਹੇ ਆ, ਬਹੁਤ ਮਾਣ ਤੇ ਸਤਿਕਾਰ। ਤੇ ਅੱਜ ਇਹਨਾਂ ਨਾਲ ਜੋ ਗੱਲਾਂ ਬਾਤਾਂ ਕੀਤੀਆਂ, ਅਮੇਜ਼ਿੰਗ, ਕਿਤੇ ਫਿਰ ਸਾਂਝੀਆਂ ਕਰਾਂਗੇ। ਹਾਲ ਦੀ ਘੜੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਆਪਣਾ ਸਮਾਂ ਦਿੱਤਾ, ਇਸ ਵਿਦਿਆਲਿਆਂ ਨੂੰ ਦੁਬਾਰਾ ਆ ਕੇ ਨਤਮਸਤਕ ਹੋਣ ਦਾ ਸਾਨੂੰ ਮੌਕਾ ਦਿੱਤਾ। ਬਹੁਤ ਬਹੁਤ ਮਿਹਰਬਾਨੀ, ਪਿਆਰ, ਸਤਿਕਾਰ।